ਪਾਵਰ ਸਰਕਾਰ ਕੋਲ ਸੀ, ਉਸੇ ਪਾਵਰ ਦੇ ਨਾਲ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟ ਦਿੱਤਾ। ਉਹੀ ਪਾਵਰ ਦਾ ਹਿੱਸਾ ਬਣ ਗਿਆ ਅੰਮ੍ਰਿਤਪਾਲ ਸਿੰਘ। ਜਦੋਂ ਅੰਮ੍ਰਿਤਪਾਲ ਸਿੰਘ ਹਿੱਸਾ ਬਣਿਆ, ਹੁਣ ਲੋਕ ਇਹ ਪੁੱਛਦੇ ਨੇ ਕਿ ਅੰਮ੍ਰਿਤਪਾਲ ਸਿੰਘ ਉਹ ਪਾਵਰ ਬਾਹਰ ਆ ਕੇ ਵਿਖਾਏਗਾ ਕਦੋਂ?
ਕਿ ਭਗਵੰਤ ਮਾਨ ਕੱਢ ਲਾ, ਚੰਗਾ ਰਹਿ ਜਾਏਗਾ, ਤੇਰੀਆਂ ਜਿਮਨੀ ਵੋਟ ਪੈਣੀਆਂ ਨੇ, ਤੇਰੀ 2027 ਦੀ ਇਲੈਕਸ਼ਨ ਹੈ ਤੇ ਮੁੜ ਕੇ ਇੱਥੇ ਖਾਲਸਾ ਹੀ ਰਾਜ ਕਰਨਗੇ। ਲੋਕ ਅੱਕੇ ਪਏ ਨੇ ਤੁਹਾਡੇ ਤੋਂ।
ਇੱਕ ਸਹੁੰ ਚੱਕ ਸਮਾਗਮ ਹੁੰਦਾ ਜਦੋਂ ਕੋਈ ਐਮਪੀ ਐਮਐਲਏ ਬਣਦਾ ਹੈ, ਕੀ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਦੇ ਵਿੱਚ ਲਿਆਂਦਾ ਜਾਊਗਾ ਜਾਂ ਉਹ ਕਿਸ ਤਰੀਕੇ ਦਾ ਹੋਊਗਾ?
ਮੈਂ ਕਹਿੰਦਾ ਕਰੋੜਾਂ ਰੁਪਈਆ ਹਰਜਾਨਾ ਬਣਦਾ ਹੈ, ਇਹਨਾਂ ਦੀ ਹਕੂਮਤ ਦੀ ਡਿਊਟੀ ਬਣਦੀ ਪੈਸੇ ਦੇ ਉਹਨਾਂ ਨੂੰ। ਸਵਾ ਸਾਲ ਉਹਨਾਂ ਨੂੰ ਜੇਲ੍ਹ 'ਚ ਰੱਖਿਆ 10 ਬੰਦਿਆਂ ਨੂੰ। ਦੁਨੀਆ ਉਹਨਾਂ ਨੂੰ ਪਸੰਦ ਕਰਦੀ ਆ, ਦੁਨੀਆ ਇਹਨਾਂ ਨੂੰ ਅੱਤਵਾਦੀ ਵੱਖਵਾਦੀ ਨਹੀਂ ਕਹਿੰਦੀ, ਤੁਹਾਡੀ ਹਕੂਮਤ ਕਹਿ ਰਹੀ ਹੈ। ਕਿਉਂ ਕਹਿ ਰਹੀ ਹੈ? ਨੇ ਪਹਿਲਾਂ ਮੈਨੂੰ ਬੜਾ ਚੰਗਾ ਸਮਝਦਾ ਸੀ। ਮੈਨੂੰ ਸੀ ਕਿ ਗਰੀਬ ਘਰ ਦਾ ਮੁੱਖ ਮੰਤਰੀ ਆਇਆ ਹੈ, ਬੜੇ ਛੋਟੇ ਘਰ ਚੋਂ ਆਇਆ ਤੇ ਇਹਨੂੰ ਅਕਲ ਬੜੀ ਹੋਵੇ। ਇਹ ਜਾਣਦਾ ਕਿ punjab ਦੇ ਉੱਪਰ ਤਸ਼ੱਦਦ ਅਕਾਲੀਆਂ ਨੇ ਕਿਵੇਂ ਕੀਤਾ ਸੀ, ਕਾਂਗਰਸੀਆਂ ਨੇ ਕਿਵੇਂ ਤਸ਼ੱਦਦ ਕੀਤਾ। ਤੇ ਇਹਨੇ ਤਾਂ ਉਦੋਂ ਵੀ 20 ਪਜਾਤੀ ਇਹਨੇ ਤਾਂ ਕਸਰ ਨਹੀਂ ਛੱਡੀ। ਉਹਨਾਂ ਨੇ ਤਾਂ ਇੱਥੇ ਗੋਲੀਆਂ ਮਾਰਤੀਆਂ ਤੇ ਇਹਨੇ ਜਾ ਕੇ ਡਿਬਰੂਗੜ੍ਹ ਸੁੱਟ ਤੇ ਜਾ ਕੇ। ਜੋ ਕੱਲ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਕੌਣ ਆ, ਤੇ 2 ਲੱਖ ਦੇ ਕਰੀਬ ਵੋਟ ਪੈ ਗਈ ਤੇ ਉਹਨੇ ਸਰਕਾਰ ਨੂੰ ਚਲਾ ਕੇ ਪਰਾਂ ਮਾਰਿਆ। ਉਹਨੇ ਕਿਹਾ ਤੂੰ ਗਲਤ ਆ, ਲੋਕਾਂ ਨੇ ਗੁੱਸਾ ਬਾਹਰ ਕੱਢਤਾ ਆਪਦਾ। ਇਹਨਾਂ ਨੇ ਕੁੱਟਿਆ ਸੀ ਹਰੀਕੇ ਹੈਡ ਦੇ ਉੱਪਰ, ਇਹਨਾਂ ਨੇ ਉੱਤੇ ਬੰਦੇ ਕੁੱਟੇ, ਵਹੀਕਲ ਤੋੜੇ। ਦੱਸੋ ਤੁਸੀਂ ਮੈਨੂੰ, ਕਿਸੇ ਬੰਦੇ ਦਾ ਤਾਂ ਅਫੈਂਸ ਹੋ ਸਕਦਾ, ਪਰ ਵਹੀਕਲ ਦਾ ਅਫੈਂਸ ਕਾਹਦਾ ਹੁੰਦਾ? ਕੋਈ ਗਰੀਬ ਆਦਮੀ ਹੈ ਜਿਹਨੇ ਕੋਈ 25-30 ਹਜ਼ਾਰ ਚ ਕਿਤੇ ਵਿਆਜੀ ਉਹਨੇ ਮੋਟਰਸਾਈਕਲ ਲਿਆ, ਗਰੀਬ ਦਾ ਵੀ ਤੋੜਤਾ ਤੁਸੀਂ ਯਾਰ। ਉਹ ਕਿਸ਼ਤਾਂ ਭਰਦਾ ਸੀ, ਕਿਵੇਂ ਭਰਦਾ ਸੀ? ਤੇ ਕਾਹਦੀ ਤੁਹਾਡੀ ਆਮ ਆਦਮੀ ਪਾਰਟੀ ਸਰਕਾਰ ਆ? ਤੁਸੀਂ ਤਾਂ ਜੋ ਅਕਾਲੀਆਂ ਨੇ ਕੀਤਾ ਤੁਸੀਂ ਉਹੀ ਕੀਤਾ। ਤੁਹਾਡੇ ਤੇ ਅਕਾਲੀਆਂ ਦੇ ਵਿੱਚ ਕੋਈ ਬਾਹਲਾ ਫਰਕ ਨਹੀਂ। ਮੈਂ ਤੁਹਾਨੂੰ ਇੱਕ ਹੋਰ ਗੱਲ ਵੀ ਦੱਸਣਾ, ਪਿਛਲੇ ਸਾਲ ਦੀ ਗੱਲ ਹੈ, ਅਕਾਲੀਆਂ ਦੇ ਉਲਟ ਚਲਾਨ ਪੇਸ਼ ਹੋਣਾ ਸੀ, ਉਹ ਇਹਨੇ ਨਹੀਂ ਪੇਸ਼ ਕੀਤਾ। ਕਿਵੇਂ ਕਹੋਗੇ ਤੁਹਾਡਾ ਪੰਥਕ ਦੇ ਨਾਲ ਇਹ ਤੁਹਾਡਾ ਬੰਦਾ ਸਹੀ ਹੈ? ਮੁੱਖ ਮੰਤਰੀ ਭਗਵੰਤ ਮਾਨ ਨਹੀਂ ਸਹੀ। 1 ਸਾਲ 3 ਮਹੀਨੇ ਹੋ ਚੁੱਕੇ ਨੇ, 15 ਦਿਨਾਂ 'ਚ ਚਲਾਨ ਪੇਸ਼ ਹੋਣਾ, ਸਵਾ ਸਾਲ ਹੋ ਗਿਆ, ਨਹੀਂ ਕੀਤਾ। ਬਸ ਰਲੇ ਹੋਏ ਨੇ।
ਬੇਅਦਬੀ ਵਾਲੇ ਕੇਸ।
ਬੇਅਦਬੀ ਵਾਲੇ ਕੇਸਾਂ 'ਚ ਰਲਿਆ ਹੋਇਆ, ਉਹ 'ਚ ਮਰਡਰ ਹੋਏ ਨੇ, ਉਹਨਾਂ 'ਚ ਰਲਿਆ ਹੋਇਆ, ਚਲਾਨ ਪੇਸ਼ ਨਹੀਂ ਕੀਤਾ ਇਹਨੇ, ਜਾਣ ਬੁੱਝ ਕੇ ਨਹੀਂ ਕਰ ਰਿਹਾ। ਹੁਣ ਇਹ ਵੀ ਪੰਥ ਦੇ ਉਲਟ ਹੈ। ਜਿਹੜੇ ਪੰਥ ਨੂੰ ਲੋਕ ਮੰਨਦੇ ਸੀ, ਕੁੱਟੇ ਮਾਰੇ ਗਏ punjab ਦੇ ਅੰਦਰ, ਜੇਲ੍ਹਾਂ 'ਚ ਬੰਦੇ ਰੁਲਦੇ ਰਹੇ ਨੇ, ਬੱਚੇ 18 18 19 ਸਾਲ ਦੇ ਬੱਚੇ ਜੇਲ੍ਹਾਂ 'ਚ ਰੁਲੇ ਨੇ ਯਾਰ। ਕੋਈ punjab ਦੇ ਹਾਲਾਤ ਬਣਾਏ ਨੇ ਪਿਛਲੇ ਸਾਲ ਇਹਨਾਂ ਨੇ। ਜਿਹੜਾ ਬੋਲਦਾ ਸੀ ਉਹ ਸੋਸ਼ਲ ਮੀਡੀਆ ਤੋਂ ਉਹਦਾ ਅਕਾਊਂਟ ਬੰਦ ਕਰ ਦਿਓ, ਜੇਲ੍ਹ ਸੁੱਟ ਦਿਓ, ਲਿਸਟਾਂ ਬਣਾ ਲਈਆਂ ਪਿੰਡਾਂ ਦੇ ਅੰਦਰ। ਇਹ 1984 'ਚ ਨਾ ਜਦੋਂ ਹਰਮੰਦਰ ਸਾਹਿਬ ਤੇ ਹਮਲੇ ਤੋਂ ਬਾਅਦ ਉਦੋਂ ਲਿਸਟਾਂ ਬਣਦੀਆਂ ਸੀ ਬੱਸਾਂ ਤੇ ਚੜ੍ਹਨ ਵਾਲਿਆਂ ਦੀ, ਕਿਹੜਾ ਬੰਦਾ ਕਿੱਥੇ ਜਾ ਰਿਹਾ, ਤੇ ਉਹੀ ਹਾਲਾਤ ਇਹਨੇ 39 ਸਾਲ ਦੇ ਬਾਅਦ ਪੈਦਾ ਕੀਤੇ ਸੀ।
ਮੈਂ ਤੈਨੂੰ ਕੋਈ ਚੰਗਾ ਨਹੀਂ ਸਮਝਦਾ। ਜਦੋਂ ਇਹਨੇ ਮੁੰਡੇ, ਸਿੱਖਾਂ ਦੇ ਮੁੰਡਿਆਂ ਤੇ ਹਮਲੇ ਕੀਤੇ ਨੇ, ਸਿੱਖ ਕੁੱਟੇ ਮਾਰੇ ਨੇ, ਪਹਿਲਾਂ ਮੈਂ ਇਹਨੂੰ ਬੜਾ ਚੰਗਾ ਸਮਝਦਾ ਸੀ। ਮੈਨੂੰ ਸੀ ਕਿ ਗਰੀਬ ਘਰ ਦਾ ਮੁੱਖ ਮੰਤਰੀ ਆਇਆ ਹੈ, ਬੜੇ ਛੋਟੇ ਘਰ ਚੋਂ ਆਇਆ ਤੇ ਇਹਨੂੰ ਅਕਲ ਬੜੀ ਹੋਵੇਗੀ ਯਾਰ। ਇਹ ਜਾਣਦਾ ਕਿ punjab ਦੇ ਉੱਪਰ ਤਸ਼ੱਦਦ ਅਕਾਲੀਆਂ ਨੇ ਕਿਵੇਂ ਕੀਤਾ ਸੀ, ਕਾਂਗਰਸੀਆਂ ਨੇ ਕਿਵੇਂ ਤਸ਼ੱਦਦ ਕੀਤਾ। ਤੇ ਇਹਨੇ ਤਾਂ ਉਦੋਂ ਵੀ 20 ਪਜਾਤੀ ਇਹਨੇ, ਇਹਨੇ ਤਾਂ ਕਸਰ ਨਹੀਂ ਛੱਡੀ। ਉਹਨਾਂ ਨੇ ਤਾਂ ਇੱਥੇ ਗੋਲੀਆਂ ਮਾਰਤੀਆਂ ਤੇ ਇਹਨੇ ਜਾ ਕੇ ਡਿਬਰੂਗੜ੍ਹ ਸੁੱਟ ਤੇ ਜਾ ਕੇ। ਸੋ ਕੋਈ ਹਾਲਾਤ ਚੰਗੇ ਨਹੀਂ ਕੀਤੇ ਇਹਨੇ। ਉਹਦਾ ਰਿਜ਼ਲਟ ਹੈ ਜਿਹੜਾ ਉਹ ਲੋਕਾਂ ਨੇ ਦਿੱਤਾ ਹੈ।
ਜੀ।
ਜਿਹੜੇ ਇਹਦੇ ਆਈਜੀ ਬਹਿ ਕੇ ਪ੍ਰੈਸ ਕਾਨਫਰੰਸ ਕਰਦੇ ਹੁੰਦੇ ਸੀ, ਉਹ ਦਹਿਸ਼ਤਗਰਦ ਹੈ, ਉਹ ਅੱਤਵਾਦੀ ਹੈ, ਉਹਦੇ ਤੋਂ punjab ਨੂੰ ਖਤਰਾ ਹੈ, ਲੋਕਾਂ ਨੂੰ ਬਹੁਤ ਜ਼ਿਆਦਾ ਖਤਰਾ ਹੈ। ਤੇ ਲੋਕ ਤਾਂ ਉਹਦੇ ਨਾਲ ਹਿੰਦੂ ਵੀ ਨਾਲ ਨੇ, ਸਿੱਖ ਵੀ ਨਾਲ ਨੇ, ਮੁਸਲਮਾਨ ਵੀ ਨਾਲ ਨੇ। ਜਿਹੜੇ ਲੋਕਾਂ ਨੂੰ ਬਚਾਉਣ ਦੀ ਗੱਲ ਹਕੂਮਤ ਕਰਦੀ ਸੀ, ਉਹਨਾਂ ਲੋਕਾਂ ਨੇ 2 ਲੱਖ ਦੇ ਕਰੀਬ ਉਹਨੂੰ ਵੱਧ ਵੋਟ ਪਾ ਕੇ ਜਿਤਾਤਾ ਉਹਨੂੰ। ਹੁਣ ਕੀ ਕਵਾਂਗੇ?
2 ਲੱਖ ਦੀ ਤਾਂ ਲੀਡ ਹੀ ਆ ਗਈ।
1,97,000 ਦੀ ਲੀਡ ਹੈ। ਉਹਨੂੰ ਵੋਟ ਪਾ ਰਿਹਾ ਹਿੰਦੂ ਤੇ ਮੁਸਲਮਾਨ ਪਾ ਰਿਹਾ ਤੇ ਨਾਲ ਸਿੱਖ ਪਾ ਰਿਹਾ। ਉਹਨੂੰ ਕਿਵੇਂ ਅਸੀਂ ਕਵਾਂਗੇ ਯਾਰ ਇਹ ਵਿਰੋਧੀ ਸੀ ਇਹਨਾਂ ਦੇ? ਉਹ ਤਾਂ ਹੈ ਹੀ ਨਹੀਂ ਸੀ ਅਜਿਹੀ ਗੱਲ। ਹੁਣ ਉਹਨਾਂ ਬੰਦਿਆਂ ਨੂੰ ਜੇਲ੍ਹ ਸੁੱਟਿਆ ਗਿਆ। ਮੈਂ ਕਹਿੰਦਾ ਕਰੋੜਾਂ ਰੁਪਈਆ ਹਰਜਾਨਾ ਬਣਦਾ ਹੈ, ਇਹਨਾਂ ਦੀ ਹਕੂਮਤ ਦੀ ਡਿਊਟੀ ਬਣਦੀ ਪੈਸੇ ਦੇਵੇ ਉਹਨਾਂ ਨੂੰ। ਉਹਨੂੰ ਸਵਾ ਸਾਲ ਤੁਸੀਂ ਸਵਾ ਸਾਲ ਉਹਨਾਂ ਨੂੰ ਜੇਲ੍ਹ 'ਚ ਰੱਖਿਆ 10 ਬੰਦਿਆਂ ਨੂੰ।
ਨੁਕਸਾਨ ਹੋਇਆ।
ਦੁਨੀਆ ਉਹਨਾਂ ਨੂੰ ਪਸੰਦ ਕਰਦੀ ਆ, ਦੁਨੀਆ ਇਹਨਾਂ ਨੂੰ ਅੱਤਵਾਦੀ ਵੱਖਵਾਦੀ ਨਹੀਂ ਕਹਿੰਦੀ। ਤੁਹਾਡੀ ਹਕੂਮਤ ਕਹਿ ਰਹੀ ਹੈ, ਕਿਉਂ ਕਹਿ ਰਹੀ ਹੈ? ਤੁਹਾਡੇ ਅਫਸਰ ਕਹਿ ਰਹੇ ਨੇ, ਕੀ ਮਤਲਬ ਸੀ ਅਫਸਰਾਂ ਦਾ? ਤੁਹਾਡੀ ਇਨਵੈਸਟੀਗੇਸ਼ਨ ਆ ਸੀ? ਭਗਵੰਤ ਮਾਨ, ਤੇਰੇ ਇਹ ਆਈਪੀਐਸ ਅਫਸਰ ਸੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ punjab ਦੇ ਅੰਦਰ ਕੀ ਹਾਲਾਤ ਨੇ ਜਾਂ punjab ਦੇ ਅੰਦਰ ਕੋਈ ਦਹਿਸ਼ਤਗਰਦ ਹੈ ਜਾਂ punjab ਦੇ ਅੰਦਰ ਕੋਈ ਬੰਦਾ ਕਿਸੇ ਨੂੰ ਸੁਧਾਰ ਰਿਹਾ ਹੈ। ਤੁਸੀਂ ਇੱਕ ਉਹਦੀ ਫੋਟੋ ਵੇਖ ਕੇ, ਉਹਦੀ ਸ਼ਕਲ ਵੇਖ ਕੇ, ਉਹਦੇ ਕੁਐਸਚਨ ਪੁੱਟ ਕਰਨ ਦਾ ਸਟਾਈਲ ਦੇਖ ਕੇ ਤੇ ਤੁਸੀਂ ਉਹਨੂੰ ਇੱਕ ਅੱਤਵਾਦੀ ਵੱਖਵਾਦੀ ਕਹਿ ਕੇ ਜੇਲ੍ਹ ਸੁੱਟਤਾ। ਸੋ ਅੱਜ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ, ਲੋਕਾਂ ਨੇ ਆਪ ਇਲੈਕਸ਼ਨ ਲੜੇ ਨੇ। ਕਿਸੇ ਦੇ ਮਗਰ ਤਾਂ ਕੋਈ ਪਰਿਵਾਰ ਹੁੰਦਾ ਹੈ, ਇਹਦੇ ਮਗਰ ਤਾਂ ਸਧਾਰਨ ਜਿਹਾ ਪਰਿਵਾਰ ਹੈ ਕੋਈ। ਉਹ ਆਪਾਂ ਇਹ ਨਹੀਂ ਕਹਿ ਸਕਦੇ ਬੜੇ ਚਲਾਕ ਚਤਰ ਬੰਦੇ ਨੇ ਨਾ, ਕੋਈ ਪੈਸਾ ਨਹੀਂ ਪਿੱਛੇ, ਕੋਈ ਤੁਹਾਡੇ ਵਾਂਗੂ ਨਸ਼ਾ ਨਹੀਂ ਵਰਤਾਉਂਦਾ ਉਹ।
ਜੀ।
ਇਲੈਕਸ਼ਨਾਂ ਦੇ ਅੰਦਰ ਮੈਂ ਅੱਗੇ ਦੱਸ ਕੇ ਹਟਿਆ ਇੱਕ ਬੰਦੇ ਨੂੰ ਕਿ ਇੱਕ ਬੰਦਾ ਤੁਰਿਆ ਆਉਂਦਾ ਸੀ, ਉਹ 200 ਰੁਪਈਆ ਕੱਢਿਆ, ਆਂਦਾ ਜੀ ਮੇਰਾ ਵੀ ਲੰਗਰ ਚ ਪਾ ਲਓ। ਉਹ ਦਿਹਾੜੀਦਾਰ ਬੰਦਾ ਸੀ। ਉਹ ਵਾਹ ਤੇਰੇ, ਉਸ ਧਰਤੀ ਦੇ ਉੱਪਰ 400 ਰੁਪਈਆ ਕਮਾਉਣ ਵਾਲਾ 200 ਰੁਪਈਆ ਕਹਿ ਰਿਹਾ ਕਿ ਮੇਰਾ ਲੰਗਰ ਚ ਪਾ ਲਓ। ਅਸੀਂ ਮੋੜਤਾ ਕਿ ਨਹੀਂ ਯਾਰ, ਰੱਖ ਲਾ ਤੂੰ। ਉਹਦੇ ਲਈ ਤਾਂ 2 ਲੱਖ ਰੁਪਈਆ ਹੈ ਨਾ। ਤੇ ਭਗਵੰਤ ਮਾਨ, ਉਹ ਸੋਚ ਕਿੱਧਰ ਗਈ? ਤੁਸੀਂ ਵਾਕਿਆ ਜਦੋਂ ਮਹਿਲ 'ਚ ਬਹਿ ਜਾਂਦੇ ਜੇ ਨਾ, ਤੁਸੀਂ ਹੋ ਗਏ ਅਕਾਲੀ ਕਾਂਗਰਸੀ, ਤੁਸੀਂ ਆਪਦੇ punjab ਦੇ ਲੋਕਾਂ ਨੂੰ ਸਮਝਿਆ ਨਹੀਂ ਅਜੇ ਤੱਕ ਨਾ। ਤੁਸੀਂ ਉਹਨਾਂ ਨੂੰ ਮਾਰਦੇ ਜੇ, ਕੁੱਟਦੇ ਜੇ, ਇਹ ਕੁੱਟੇ ਜਾਂਦੇ ਨੇ, ਮਾਰੇ ਜਾਂਦੇ ਨੇ, ਫਿਰ ਤੁਹਾਨੂੰ ਵੋਟਾਂ ਪਾ ਦਿੰਦੇ ਨੇ ਯਾਰ।
ਜੀ।
ਪਰ ਹੁਣ
ਜਿਹੜੀ ਪਾਵਰ ਸਰਕਾਰ ਕੋਲ ਸੀ, ਉਸੇ ਪਾਵਰ ਦੇ ਨਾਲ ਸਰਕਾਰ ਨੇ ਉਹਨਾਂ ਨੂੰ ਅੰਦਰ ਸੁੱਟ ਦਿੱਤਾ। ਉਹੀ ਪਾਵਰ ਦਾ ਹਿੱਸਾ ਬਣ ਗਿਆ ਅੰਮ੍ਰਿਤਪਾਲ ਸਿੰਘ। ਜਦੋਂ ਅੰਮ੍ਰਿਤਪਾਲ ਸਿੰਘ ਹਿੱਸਾ ਬਣਿਆ, ਹੁਣ ਲੋਕ ਇਹ ਪੁੱਛਦੇ ਨੇ ਕਿ ਅੰਮ੍ਰਿਤਪਾਲ ਸਿੰਘ ਉਹ ਪਾਵਰ ਬਾਹਰ ਆ ਕੇ ਵਿਖਾਏਗਾ ਕਦੋਂ?
ਅੰਮ੍ਰਿਤਪਾਲ ਹੈ ਜਿਹੜਾ, ਉਹਦੀ ਇਹ ਗੱਲ ਬਣਨੀ ਹੈ, ਇੱਕ ਐਮਪੀ ਹੈ ਜਿਹੜਾ 2 ਲੱਖ ਦੇ ਕਰੀਬ ਵੋਟ ਲੈ ਗਿਆ ਹੈ। ਵਰਲਡ ਦੇ ਵਿੱਚ ਇੱਕ ਮੈਸੇਜ ਜਾਣਾ ਹੈ ਕਿ ਉੱਥੇ ਐਮਪੀ ਦੇ ਉੱਪਰ ਕੋਈ ਵੀ ਪਰਚਾ ਦਰਜ ਨਹੀਂ। ਹੁਣ ਮੇਰੀ ਗੱਲ ਸੁਣ ਲਓ, ਵੈਸੇ ਤਾਂ ਮੁੱਖ ਮੰਤਰੀ ਵੀ ਅੰਦਰ ਬੈਠੇ ਨੇ, ਤਾਂ ਜੇ ਉਹਨਾਂ ਤੇ ਪਰਚੇ ਹੁੰਦੇ ਨੇ, ਉਹਨਾਂ ਦੀ ਐਵੀਡੈਂਸ ਜਾਣੀ ਹੈ, ਕੋਰਟ 'ਚ ਚਲਾਨ ਪੇਸ਼ ਹੋਣਾ ਹੈ, ਉਹ ਗੱਲ ਡਿਫਰੈਂਟ ਹੈ। ਇਹਦੇ ਉੱਪਰ ਜਿਹੜਾ ਇਲੀਗਲ ਡਿਟੇਨ ਹੈ, ਇਹ ਸਰਕਾਰੀ ਇੱਕ ਪੋਲੀਟੀਕਲ ਜਿਹੜੀ ਆਪਾਂ ਕਹੀਏ ਉਹ ਸਿਸਟਮ ਹੈ ਇਹਦੇ ਵਿੱਚ, ਤਾਂ ਉਹਨੂੰ ਰੱਖਿਆ ਹੋਇਆ ਜੇਲ੍ਹ ਦੇ ਅੰਦਰ, ਕੋਈ ਸਜ਼ਾ ਨਹੀਂ ਭੁਗਤ ਰਿਹਾ, ਕੋਈ ਉਹਦੀ ਬੇਲ ਨਹੀਂ ਲੱਗਣੀ, ਉਹ ਤਾਂ ਗੱਲ ਹੀ ਖਤਮ ਹੋ ਗਈ। ਪਰ ਹੁਣ ਜਿਹੜੀ ਇਹ ਵਰਲਡ ਦੇ ਵਿੱਚ ਗੱਲ ਜਾਣੀ ਹੈ, ਲਾਹਨਤ ਪੈਣੀ ਹੈ ਇਹਨਾਂ ਨੂੰ। ਮੈਂ ਅੱਗੇ ਵੀ ਕਿਹਾ ਹੈ ਕਿ ਭਗਵੰਤ ਮਾਨ ਕੱਢ ਲਾ, ਚੰਗਾ ਰਹਿ ਜਾਏਗਾ, ਤੇਰੀਆਂ ਜਿਮਨੀ ਵੋਟ ਪੈਣੀਆਂ ਨੇ, ਤੇਰੀ 2027 ਦੀ ਇਲੈਕਸ਼ਨ ਹੈ ਤੇ ਮੁੜ ਕੇ ਇੱਥੇ ਖਾਲਸਾ ਹੀ ਰਾਜ ਕਰਨਗੇ। ਲੋਕ ਅੱਕੇ ਪਏ ਨੇ ਤੁਹਾਡੇ ਤੋਂ। ਤੁਸੀਂ ਸਾਨੂੰ ਬੜਾ ਕੁੱਟਦੇ ਜੇ, ਮਾਰਦੇ ਜੀ, ਤੁਸੀਂ ਸਾਡੇ ਜਵਾਕਾਂ ਨੂੰ ਜੇਲ੍ਹਾਂ ਸੁੱਟਿਆ, ਤੁਸੀਂ ਬੜੇ ਪਖੰਡ ਕਰਦੇ ਜੀ, ਪਰ ਹੁਣ ਸਮਾਂ ਬਦਲ ਗਿਆ ਹੈ, ਤੁਸੀਂ ਬਦਲ ਜੋ, ਵਰਨਾ ਰੱਬ ਦੀ ਮਿਹਰ ਨਾਲ 2027 ਦੇ ਵਿੱਚ ਇਸ ਪੰਜਾਬ ਦਾ ਇੱਕ ਐਸਾ ਬੰਦਾ ਪੈਦਾ ਹੋਵੇਗਾ ਜਿਹੜਾ ਪੰਜਾਬ ਉਹਨੂੰ ਅਕਲ ਨਾਲ ਰਾਜ ਕਰੇਗਾ, ਤੁਹਾਡੇ ਵਰਗਾ ਰਾਜ ਨਹੀਂ ਕਰਨਾ। ਪਰ ਤੁਹਾਥੋਂ ਪਬਲਿਕ ਹਿਸਾਬ ਲਵੇਗੀ। ਤੁਸੀਂ ਲੋਕਾਂ ਦੇ ਬੱਚੇ
ਇਹ ਗੁੱਸਾ ਆਇਆ ਲੋਕਾਂ ਨੂੰ ਕਿ ਉਹਨਾਂ ਨੂੰ ਜ਼ਿਆਦਾ ਦੂਰ ਸੱਟਤਾ, ਤਾਂ ਕਰਕੇ ਜ਼ਿਆਦਾ ਵੋਟ ਪੈ ਗਈ। ਕਾਰਨ ਕੀ ਬਣਿਆ?
ਭਾਈ ਸਾਹਿਬ, ਉੱਥੇ ਮੈਂ ਗਿਆ, ਉਹ ਆਂਦੇ ਹਰੀਕੇ ਹੈਡ ਤੇ ਭਾਜੀ ਸਾਨੂੰ ਕੁੱਟ-ਕੁੱਟ ਕੇ ਇਹਨਾਂ ਨੇ ਭਜਾ ਭਜਾ ਕੇ ਸਾਨੂੰ ਮਾਰਿਆ ਨਾ।
ਉਹ ਲੋਕ ਵੋਟਾਂ ਮੰਗਦੇ
ਉਹ ਲੋਕ ਵੋਟਾਂ ਮੰਗਦੇ ਸੀ ਭਾਜੀ। ਪਿਛਲੇ ਸਾਲ ਇਹਨਾਂ ਨੇ ਵੱਟ ਕੱਢਤੇ ਨੇ ਇਹਨੇ ਭਗਵੰਤ ਮਾਨ ਨੇ।
ਬਹੁਤ ਗੱਡੀ ਤੋੜੀ ਉੱਥੇ।
ਉੱਥੇ ਕਹਿੰਦੇ ਸਾਡੇ ਭਾਜੀ ਮੋਟਰਸਾਈਕਲ ਤੋੜ ਕੇ ਨਹਿਰਾਂ ਸੁੱਟਤੇ, ਸਾਡੀਆਂ ਗੱਡੀਆਂ ਤੋੜਤੀਆਂ ਯਾਰ। ਦੂਜੀ ਗੱਲ ਇਹ ਹੈ, ਸ਼ੁਭਕਰਨ ਮੁੰਡਾ ਮਰਦਾ ਹੈ ਤੇ ਯਾਰ ਉਧਰ ਕੋਈ ਮੁਲਜ਼ਮ ਹੀ ਹੈ ਨਹੀਂ। ਇੱਕ ਸਟੇਟ ਦੂਜੀ ਸਟੇਟ ਤੇ ਹਮਲਾ ਕਰਦੀ ਹੈ, ਜਿਵੇਂ ਨਵਾਬਾਂ ਦੇ ਟਾਈਮ ਤੇ ਹੁੰਦਾ ਸੀ। ਸ਼ੁਭਕਰਨ ਨੂੰ ਗੋਲੀ ਵੱਜਦੀ ਹੈ ਯਾਰ, ਕੋਈ FIR 'ਚ ਨਾਂ ਹੀ ਹੈ ਨਹੀਂ ਕਿਸੇ ਦਾ। ਬਾਕੀ ਹਾਈ ਕੋਰਟ ਸਟੇ ਕਰਦੀ, ਗੱਲ ਡਿਫਰੈਂਟ ਸੀ। ਤੇਰਾ ਫਰਜ਼ ਬਣਦਾ ਸੀ ਡੀਜੀਪੀ ਹਰਿਆਣਾ, ਤੇਰਾ ਫਰਜ਼ ਬਣਦਾ ਸੀ ਗ੍ਰਹਿ ਮੰਤਰੀ ਹਰਿਆਣਾ, ਤੇਰਾ ਫਰਜ਼ ਬਣਦਾ ਸੀ ਉਹਨਾਂ ਦੇ ਕਹਿਣ ਤੇ ਗੋਲੀ ਵੱਜੀ, ਮੁਲਜ਼ਮ ਬਣਾ।